ਗੁਰਮਤੀ ਸੁਖੁ ਪਾਈਐ ਸਚੁ ਨਾਮੁ ਉਰ ਧਾਰਿ। Through the Guru's teaching, peace is found with the true name enshrined in the heart. ਗੁਰਮਤੀ ਸੁਖ ਪਾਈਐ। ਆਪਣੇ ਜੀਵਨ ਦੇ ਵਿੱਚ ਅਗਰ ਕਿਸੇ ਪ੍ਰਾਣੀ ਨੇ ਸੁੱਖ ਅਨੁਭਵ ਕਰਨਾ ਹੈ, ਸੁੱਖ ਨੂੰ ਪਾਉਣਾ ਹੈ, ਤਾਂ ਸੁੱਖ ਅਮੀਰੀ ਜਾਂ ਗਰੀਬੀ ਦੇ ਵਿੱਚ ਨਹੀਂ ਮਿਲਦਾ। ਸੁੱਖ ਮਿਲਦਾ ਹੈ ਗੁਰੂ ਦੀ ਕਿਰਪਾ ਲੈਣ ਨਾਲ, ਗੁਰੂ ਦੀ ਸ਼ਰਨ ਪੈਣ ਨਾਲ। ਆਪ ਜੀ ਕਿਸੇ ਵੀ ਧਰਮ ਦੇ ਹੋ, ਉਸ ਧਰਮ ਦੇ ਓਨਰਾਂ ਨੂੰ, ਉਸ ਧਰਮ ਦੇ ਥਾਟਸ ਨੂੰ, ਉਸ ਧਰਮ ਦੇ ਪ੍ਰਵਚਨਾਂ ਨੂੰ, ਉਸ ਧਰਮ ਦੀ ਗਾਈਡਲਾਈਨ ਨੂੰ ਜ਼ਰੂਰ ਫੋਲੋ ਕਰੋ। ਤੇ ਕੋਈ ਵੀ ਧਰਮ ਹੈ, ਕਦੇ ਉਹ ਜੀਵਨ ਨੂੰ ਸਾਫ਼ ਕਰਨਾ, ਜੀਵਨ ਨੂੰ ਅਨਮੋਲ ਬਣਾਉਣਾ ਹੀ ਦੱਸਦਾ ਹੈ। ਤੁਸੀਂ ਜਿੰਨਾ ਕਿਸੇ ਦੀ ਨਿੰਦਾ, ਚੁਗਲੀ, ਦਵੈਸ਼, ਮੰਦ ਸ਼ਬਦਾਵਲੀ, ਗਾਲਾਂ ਕੱਢਣੀਆਂ ਤੋਂ ਦੂਰ ਰਹੋਗੇ, ਓਨਾ ਹੀ ਆਪਣੇ ਜੀਵਨ 'ਚ ਸੁੱਖ ਅਨੁਭਵ ਕਰੋਗੇ। ਤੁਹਾਡਾ ਆਪਣੀ ਵਿਚਾਰਧਾਰਾ ਬਦਲ ਗਈ, ਮਤਲਬ ਤੁਹਾਡਾ ਆਪਣਾ ਜੀਵਨ ਬਦਲ ਗਿਆ, ਹੈ ਨਾ? ਸੰਕਲਪ ਸੇ ਹੀ ਸ੍ਰਿਸ਼ਟੀ ਹੈ। ਤੁਸੀਂ ਜੋ ਸੋਚੋਗੇ ਉਹੀ ਹੋਣਾ। ਤੇ ਜਦੋਂ ਤੁਸੀਂ ਚੰਗਾ ਸੋਚੋਗੇ ਕਿਸੇ ਦਾ, ਤਾਂ ਤੁਹਾਡੇ ਨਾਲ ਚੰਗਾ ਹੋਣਾ। ਸੱਚ ਨਾਮ ਉਰ ਧਾਰ, ਮਤਲਬ ਕਿ ਦਾ ਟਰੂ ਨੇਮ ਅਨਸ਼ਰਨਡ। ਸੱਚ ਨਾਮ ਨੂੰ ਜੱਫੀ ਪਾ ਕੇ ਰੱਖੋ। ਆਪਣੇ ਜੀਵਨ ਦੇ ਵਿੱਚ ਸੱਚ ਮਾਰਗ ਅਪਣਾਓ, ਇਮਾਨਦਾਰੀ ਤੇ ਚੱਲੋ। ਸਾਦਾ ਲਿਬਾਸ ਤੇ ਤੁਸੀਂ ਹਮੇਸ਼ਾ ਘੱਟ ਖਾ ਲਓ, ਪਰ ਇਮਾਨਦਾਰੀ ਦਾ ਖਾਓ। ਜੀਵਨ ਦੇ ਵਿੱਚ ਸੱਚੇ ਮਾਰਗ ਤੇ ਚੱਲੋਗੇ ਤਾਂ ਸੁੱਖ ਅਨੁਭਵ ਕਰੋਗੇ। ਜੇ ਝੂਠਾ ਮਾਰਗ ਅਪਣਾਇਆ ਤਾਂ ਜੀਵਨ 'ਚ ਦੁੱਖਾਂ ਦਾ ਸਾਹਮਣਾ ਕਰਨਾ ਹੀ ਪੈਣਾ। ਇਸ ਕਰਕੇ ਸੱਚ ਨਾਮ ਉਰ ਧਾਰ ਰੱਖਣਾ ਹੈ। ਉਰ ਧਾਰ ਦਾ ਮਤਲਬ ਹੈ ਜਿਵੇਂ ਪੇਟ ਦੇ ਵਿੱਚ ਉਰ ਧਾਰ, ਉਰ ਧਾਰ ਦੇ ਭੋਜਨ ਖਾਂਦੇ ਆ, ਐਵੇਂ ਸੱਚ ਨਾਮ ਵੀ ਉਰ ਧਾਰਨ ਕਰੋ। ਰੋਜ਼ ਮੰਗਿਆ ਕਰੋ ਸਵੇਰੇ ਕਿ ਪ੍ਰਮਾਤਮਾ ਜੀ, ਸਾਰਿਆਂ ਨੂੰ ਸੁੱਖ ਦਿਓ, ਸਾਰਿਆਂ ਨੂੰ ਸੁੱਖ ਦਿਓ, ਸਾਰਿਆਂ ਨੂੰ। ਜਦੋਂ ਸਾਰਿਆਂ ਨੂੰ ਮੰਗੋਗੇ, ਉਦੋਂ ਆਪ ਨੂੰ ਵੀ ਵਿੱਚ ਹੀ ਮਿਲ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।